ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ balachur ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਅਭਿਆਨ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਥਾਣੇ ਤੋਂ ਹਰ ਰੋਜ਼ ਇਸ ਤਰ੍ਹਾਂ ਦੇ ਐਕਟੀਵਿਟੀ ਕਰਨ ਵਾਲੇ ਬੰਦਿਆਂ 'ਤੇ ਨਜ਼ਰ ਰੱਖੀ ਜਾਂਦੀ ਹੈ। ਨਸ਼ਾ ਤਸਕਰ ਔਰ ਨਸ਼ੇ ਦੀ ਸਮਗਲਿੰਗ ਔਰ ਨਸ਼ਾ ਜਿਹੜੇ ਐਡਿਕਟਡ ਬੰਦੇ ਆ, ਉਹਨਾਂ ਨੂੰ ਉਹਨਾਂ ਦਾ ਧਿਆਨ ਰੱਖਦੇ ਹੋਏ ਉਹਨਾਂ ਨੂੰ ਬਣਦੀ ਟਰੀਟਮੈਂਟ, ਜਿਨ੍ਹਾਂ ਨੂੰ ਸੈਂਟਰ ਓਟ ਸੈਂਟਰਾਂ ਤੋਂ ਦਵਾਈ ਜਿਹੜੀ ਆ ਉਹ ਦਵਾਈ ਜਾ ਰਹੀ ਹੈ। ਕੱਲ੍ਹ ਸਾਡੇ ਥਾਣੇ ਤੋਂ ਐਸਆਈ ਭੂਸ਼ਣ ਲਾਲ ਜੀ ਸਮੇਤ police ਪਾਰਟੀ ਠੇਰੀ ਮੋੜ ਮੌਜੂਦ ਸੀ, ਜਿੱਥੇ ਇੱਕ ਨੌਜਵਾਨ ਲੜਕਾ ਇਹਨਾਂ ਨੂੰ ਦਿਖਾਈ ਦਿੱਤਾ, ਜਿਸ ਨੇ ਇਹਨਾਂ ਨੂੰ ਦੇਖ ਕੇ ਕੋਈ ਵਜ਼ਨਦਾਰ ਲਿਫਾਫਾ ਜਿਹੜਾ ਉਹ ਸੁੱਟਿਆ। ਇਹਨਾਂ ਨੇ ਕਾਬੂ ਕਰਕੇ ਉਸਦਾ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਕਰਨ ਕੁਮਾਰ ਔਰ ਕੰਨੂ ਪੁੱਤਰ ਬਲਬੀਰ ਰਾਮ, ਵਾਸੀ ਵਾਰਡ ਨੰਬਰ ਦਸ balachur ਦੱਸਿਆ ਤੇ ਜਿਸ ਵੱਲੋਂ ਸੁੱਟੇ ਹੋਏ ਲਿਫਾਫੇ ਦੀ ਤਲਾਸ਼ੀ ਇਹਨਾਂ ਕੀਤੀ ਤਾਂ ਉਸ ਵਿੱਚੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਸ- ਉਹ ਜੋ ਗਿਣਤੀ ਕਰਨ ਤੇ ਸੱਤਰ ਹੋਈਆਂ ਸੀ, ਉਹ ਬਰਾਮਦ ਹੋਈਆਂ ਤੇ ਜਿਨ੍ਹਾਂ ਨੂੰ ਇਹਨਾਂ ਨੇ ਜ਼ਾਬਤਾ ਅਨੁਸਾਰ ਕਾਰਵਾਈ ਕਰਦਿਆਂ ਕਬਜ਼ੇ ਵਿੱਚ ਲਿਆ।
ਇਹ ਕਿੱਥੋਂ ਗੋਲੀਆਂ ਲੈ ਕੇ ਆਇਆ ਸੀਗਾ ਸਰ?
ਇਹ ਲੰਗੜੋਆ ਸਾਈਡ ਤੋਂ ਦੱਸਦਾ ਵੀ ਮੈਂ ਕਿਸੇ ਅ, ਜਾਣਕਾਰ ਬੰਦੇ ਤੋਂ ਲੈ ਕੇ ਆਇਆ, ਜੋ ਕਿ ਬੰਦਾ ਪਿੱਛੇ ਸਹਾਰਨਪੁਰ ਤੋਂ ਲਿਆਇਆ ਸੀ ਤੇ ਮੈਨੂੰ nawanshahr ਦੇ ਬਾਈਪਾਸ ਤੇ ਦੇ ਗਿਆ ਸੀ। ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸ ਬੰਦੇ ਦਾ ਜੇ ਸਾਨੂੰ ਇਹ ਨਾਮ ਪਤਾ ਕਲੀਅਰ ਦੱਸਦਾ ਤੇ ਅਸੀਂ ਉਸ ਨੂੰ ਵੀ ਰਾਉਂਡ ਅਪ ਕਰਕੇ ਪੁੱਛਗਿੱਛ ਕਰਾਂਗੇ।
ਪੰਜਾਬ ਦਾ ਪਹਿਲਾ ਪਿੰਡ ਸੀਗਾ ਲੰਗੜੋਆ ਜਿਹੜਾ ਨਸ਼ਾ ਮੁਕਤ ਕੀਤਾ ਸੀਗਾ, ਪਰੰਤੂ ਉੱਥੇ ਫਿਰ ਵੀ ਨਸ਼ਾ ਵਿਕ ਰਿਹਾ, ਇਹਦਾ ਮਤਲਬ?
ਦੇਖੋ, ਇਹ ਆਪਾਂ ਸਪਸ਼ਟ ਨਹੀਂ ਕਹਿ ਸਕਦੇ ਕਿ ਉੱਥੋਂ ਹੀ ਲੈ ਕੇ ਆਇਆ ਕੋਈ ਬਾਈਪਾਸ ਤੇ ਉਹਨੂੰ ਉੱਥੇ ਮ, ਦੱਸਦਾ ਵੀ ਲੜਕਾ ਮਿਲਿਆ ਸੀ ਮੈਨੂੰ, ਪਰ ਇਹ ਆ ਵੀ ਅ, ਉੱਥੇ ਬਾਰੇ ਤਾਂ ਮਾਨਯੋਗ ਮੁੱਖ ਮੰਤਰੀ ਜੀ ਅ, ਆਏ ਸੀਗੇ, ਜਿੱਥੇ ਸਾਰੀ ਸਟੇਜ ਦੇ ਉੱਤੇ ਅਨਾਉਂਸ ਕੀਤਾ। ਉੱਥੇ ਦੇ ਪੰਚ ਸਰਪੰਚਾਂ ਨੇ ਦੱਸਿਆ ਸੀ ਵੀ ਸਾਡਾ ਜਿਹੜਾ ਪਿੰਡ ਲੰਗੜੋਆ ਆ ਉਹ ਨਸ਼ਾ ਮੁਕਤ ਹੋ ਚੁੱਕਾ ਹੈ ਤੇ ਉੱਥੇ ਹੁਣ ਇਸ ਤਰ੍ਹਾਂ ਦੀ ਦੁਬਾਰਾ ਕੋਈ ਐਕਟੀਵਿਟੀ ਨਹੀਂ ਹੈ। ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, D S P sub division Balachaur ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਅਭਿਆਨ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਥਾਣੇ ਤੋਂ ਹਰ ਰੋਜ਼ ਇਸ ਤਰ੍ਹਾਂ ਦੇ ਐਕਟੀਵਿਟੀ ਕਰਨ ਵਾਲੇ ਬੰਦਿਆਂ 'ਤੇ ਨਜ਼ਰ ਰੱਖੀ ਜਾਂਦੀ ਹੈ। ਨਸ਼ਾ ਤਸਕਰ ਔਰ ਨਸ਼ੇ ਦੀ ਸਮਗਲਿੰਗ ਔਰ ਨਸ਼ਾ ਜਿਹੜੇ ਐਡਿਕਟਡ ਬੰਦੇ ਆ, ਉਹਨਾਂ ਨੂੰ ਉਹਨਾਂ ਦਾ ਧਿਆਨ ਰੱਖਦੇ ਹੋਏ ਉਹਨਾਂ ਨੂੰ ਬਣਦੀ ਟਰੀਟਮੈਂਟ, ਜਿਨ੍ਹਾਂ ਨੂੰ ਸੈਂਟਰ ਓਟ ਸੈਂਟਰਾਂ ਤੋਂ ਦਵਾਈ ਜਿਹੜੀ ਆ ਉਹ ਦਵਾਈ ਜਾ ਰਹੀ ਹੈ। ਕੱਲ੍ਹ ਸਾਡੇ ਥਾਣੇ ਤੋਂ ਐਸ ਆਈ ਭੂਸ਼ਣ ਲਾਲ ਜੀ ਸਮੇਤ police ਪਾਰਟੀ ਠੇਰੀ ਮੋੜ ਮੌਜੂਦ ਸੀ, ਜਿੱਥੇ ਇੱਕ ਨੌਜਵਾਨ ਲੜਕਾ ਇਹਨਾਂ ਨੂੰ ਦਿਖਾਈ ਦਿੱਤਾ, ਜਿਸ ਨੇ ਇਹਨਾਂ ਨੂੰ ਦੇਖ ਕੇ ਕੋਈ ਵਜ਼ਨਦਾਰ ਲਿਫਾਫਾ ਜਿਹੜਾ ਉਹ ਸੁੱਟਿਆ। ਇਹਨਾਂ ਨੇ ਕਾਬੂ ਕਰਕੇ ਉਸਦਾ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਕਰਨ ਕੁਮਾਰ ਉਰਫ ਕੰਨੂ ਪੁੱਤਰ ਬਲਬੀਰ ਰਾਮ, ਵਾਸੀ ਵਾਰਡ ਨੰਬਰ ਦਸ ਬਲਾਚੌਰ ਦੱਸਿਆ ਤੇ ਜਿਸ ਵੱਲੋਂ ਸੁੱਟੇ ਹੋਏ ਲਿਫਾਫੇ ਦੀ ਤਲਾਸ਼ੀ ਇਹਨਾਂ ਕੀਤੀ ਤਾਂ ਉਸ ਵਿੱਚੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਸ- ਉਹ ਜੋ ਗਿਣਤੀ ਕਰਨ ਤੇ ਸੱਤਰ ਹੋਈਆਂ, ਉਹ ਬਰਾਮਦ ਹੋਈਆਂ ਤੇ ਜਿਨ੍ਹਾਂ ਨੂੰ ਇਹਨਾਂ ਨੇ ਜ਼ਾਬਤਾ ਅਨੁਸਾਰ ਕਾਰਵਾਈ ਕਰਦਿਆਂ ਕਬਜ਼ੇ ਵਿੱਚ ਲਿਆ।
ਇਹ ਕਿੱਥੋਂ ਗੋਲੀਆਂ ਲੈ ਕੇ ਆਇਆ ਸੀਗਾ ਸਰ?
ਇਹ ਲੰਗੜੋਆ ਸਾਈਡ ਤੋਂ ਦੱਸਦਾ ਵੀ ਮੈਂ ਕਿਸੇ ਅ, ਜਾਣਕਾਰ ਬੰਦੇ ਤੋਂ ਲੈ ਕੇ ਆਇਆ, ਜੋ ਕਿ ਬੰਦਾ ਪਿੱਛੇ ਸਹਾਰਨਪੁਰ ਤੋਂ ਲਿਆਇਆ ਸੀ ਤੇ ਮੈਨੂੰ nawanshahr ਦੇ ਬਾਈਪਾਸ ਤੇ ਦੇ ਗਿਆ ਸੀ। ਜਿਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸ ਬੰਦੇ ਦਾ ਜੇ ਸਾਨੂੰ ਇਹ ਨਾਂ ਪਤਾ ਕਲੀਅਰ ਦੱਸਦਾ ਤੇ ਅਸੀਂ ਉਸ ਨੂੰ ਵੀ ਰਾਉਂਡ ਅਪ ਕਰਕੇ ਪੁੱਛਗਿੱਛ ਕਰਾਂਗੇ।
ਪੰਜਾਬ ਦਾ ਪਹਿਲਾ ਪਿੰਡ ਸੀਗਾ ਲੰਗੜੋਆ ਜਿਹੜਾ ਨਸ਼ਾ ਮੁਕਤ ਕੀਤਾ ਸੀਗਾ, ਪਰੰਤੂ ਉੱਥੇ ਫਿਰ ਵੀ ਨਸ਼ਾ ਵਿਕ ਰਿਹਾ, ਇਹਦਾ ਮਤਲਬ?
ਦੇਖੋ, ਇਹ ਆਪਾਂ ਸਪਸ਼ਟ ਨਹੀਂ ਕਹਿ ਸਕਦੇ ਕਿ ਉੱਥੋਂ ਹੀ ਲੈ ਕੇ ਆਏ, ਕੋਈ ਬਾਈਪਾਸ 'ਤੇ ਉਹਨੂੰ ਉੱਥੇ ਮ- ਦੱਸਦਾ ਵੀ ਲੜਕਾ ਮਿਲਿਆ ਸੀ ਮੈਨੂੰ। ਪਰ ਇਹ ਆ ਵੀ ਅ, ਉੱਥੇ ਬਾਰੇ ਤਾਂ ਮਾਨਯੋਗ ਮੁੱਖ ਮੰਤਰੀ ਜੀ ਅ, ਆਏ ਸੀਗੇ, ਜਿੱਥੇ ਸਾਰੀ ਸਟੇਜ ਦੇ ਉੱਤੇ ਅਨਾਉਂਸ ਕੀਤਾ। ਉੱਥੇ ਦੇ ਪੰਚ ਸਰਪੰਚਾਂ ਨੇ ਦੱਸਿਆ ਸੀ ਵੀ ਸਾਡਾ ਜਿਹੜਾ ਪਿੰਡ ਲੰਗੜੋਆ ਆ ਉਹ ਨਸ਼ਾ ਮੁਕਤ ਹੋ ਚੁੱਕਾ ਹੈ ਤੇ ਉੱਥੇ ਹੁਣ ਇਸ ਤਰ੍ਹਾਂ ਦੀ ਦੁਬਾਰਾ ਕੋਈ ਐਕਟੀਵਿਟੀ ਨਹੀਂ ਹੈ।